ਸਤਿ ਸ਼੍ਰੀ ਅਕਾਲ ਜੀ। ਲੋ ਬਈ, ਮੈਂ ਕਿਹਾ ਚੱਲ ਸਾਹਮਣੇ ਅੱਜ ਮੈਂ ਕੈਮਰੇ ਦੇ ਆਪਾਂ ਨੂੰ ਉੱਥੋਂ ਫੋਨ ਲੈਣਾ ਸੀ। ਆਪਾਂ ਅੱਗੇ ਵੀ ਕਈ ਫੋਨ ਲਏ। ਭਾਜੀ, ਮੈਂ ਕਿੰਨੇ ਕੁ ਫੋਨ ਲਏ ਹੋਣਗੇ, ਉਹਦਾ ਆਈਡੀਆ ਕੁਛ?
ਮੇਰੇ ਹਿਸਾਬ ਨਾਲ ਗਿਣਤੀ ਨਹੀਂ ਹੋਣੀ।
ਗਿਣਤੀ ਹੈ ਨਹੀਂ।
ਪੱਚੀ ਤੋਂ ਤੀਹ ਫੋਨ
ਪੱਚੀ ਤੋਂ ਤੀਹ ਫੋਨ ਮੈਂ ਲਏ ਆ। ਪਹਿਲਾ ਫੋਨ ਬਾਈ ਕਿਹੜਾ ਸੀ?
ਐਕਸ ਆਰ।
ਐਕਸ ਆਰ।
ਅੱਜ ਵੀ ਹੈਗਾ ਨਾ?
ਅੱਜ ਵੀ ਹੈਗਾ। ਇੱਕ ਨਹੀਂ ਨਹੀਂ ਇੱਕ ਤੁਹਾਡੇ ਤੋਂ ਮੈਂ ਫੋਨ ਲਿਆ ਸੀ ਘਰੇ ਆ ਕੇ, ਫੋ- ਕਰੋ ਯਾਦ ਕਿਹੜਾ ਸੀ?
ਨਹੀਂ ਚੇਤੇ।
ਜਦੋਂ ਮੈਂ ਤਾਂ ਰੱਜਤ ਆਈ ਉਹ ਸੱਤ ਪਲੱਸ।
ਸੱਤ ਪਲੱਸ ਵਾਈਟ ਕਲਰ।
ਵਾਈਟ ਕਲਰ ਦਾ ਪਹਿਲਾ ਫੋਨ ਜ਼ਿੰਦਗੀ ਜਦੋਂ ਮੇਰਾ ਵਿਆਹ ਵੀ ਨਹੀਂ ਹੋਇਆ ਸੀ। ਵੀ ਮਤਲਬ ਇਦਾਂ ਵੀ ਸ਼ੁਰੂ ਤੋਂ ਫੋਨ ਇੱਥੇ ਲਈਦੇ ਆ, ਸਾਫ ਸੁਥਰੇ ਫੋਨ ਵੀ ਯਾਰ, ਵੀ ਜਿਹੜੀ ਚੀਜ਼ ਦੇਣੀ ਕਹਿ ਕੇ ਦੇਣੀ, ਮਾੜਾ ਫੋਨ ਨਾ ਲੈਂਦੇ ਆ ਤੇ ਨਾ ਹੀ ਦਿੰਦੇ ਆ, ਹਨਾ?
ਜੋ ਵੀ ਹੈਗਾ ਕਹਿ ਕੇ ਕਰਨਾ।
ਕਹਿ ਕੇ, ਹਨਾ, ਬਸ ਏਦਾਂ।
ਜੇ ਡਿਸਪਲੇ ਪਈ ਆ ਭਾਈ, ਡਿਸਪਲੇ ਭਾ ਫੋਨ ਜੋ ਓਰੀਜਨਲ ਓਰੀਜਨਲ ਦੇ ਭਾ ਕਹਿ ਕੇ ਦੇਣਾ ਹਰ
ਓਰੀਜਨਲ ਭਾ। ਬੈਟਰੀਆਂ ਵੀ ਓਰੀਜਨਲ ਮਿਲਣਗੀਆਂ, ਜਿਹੜੀਆਂ ਤੁਹਾਨੂੰ ਪੈਂਹਠ ਪੈਂਹਠ ਸੌ ਦੀਆਂ ਮਿਲਦੀਆਂ, ਉਹ ਵੀ ਵਧੀਆ ਰੇਟ ਤੇ ਦੇਵਾਂਗੇ ਭਾਜੀ, ਕਿ ਨਹੀਂ? ਵਧੀਆ ਚੀਜ਼ ਦੇਵਾਂਗੇ ਮਤਲਬ।
ਬਾਕੀ ਭਰਾਵਾਂ ਦਾ ਪਿਆਰ ਆ ਜਿਹੜਾ ਇੱਥੇ ਤੱਕ ਲੈ ਆਉਂਦਾ।
ਹੋਰ ਹੋਰ ਆ। ਲਓ ਜੀ, ਆਪਾਂ ਆਪਣਾ ਫੋਨ ਦੇ ਦਿੱਤਾ ਆ ਤੇ ਤੁਸੀਂ ਪੁਰਾਣਾ ਫੋਨ ਦੇ ਕੇ ਨਵਾਂ ਫੋਨ ਲੈ ਸਕਦੇ ਆ, ਠੀਕ ਹੈ ਨਹੀਂ ਭਾਜੀ? ਆਪਾਂ ਵੀ ਦਿੱਤਾ, ਆਪਾਂ ਨਵਾਂ ਲਿਆ। ਦੇਖੋ, ਬਾਕੀ ਸਾਰੇ ਜਾਣੇ ਜ਼ਰੂਰ ਆਓ, ਵਿਜ਼ਿਟ ਕਰੋ, ਠੀਕ ਨਹੀਂ? ਹੁਣ ਘਰੇ ਜਾ ਕੇ ਸਰਪ੍ਰਾਈਜ਼ ਦੇ ਦਈਏ ਅਸੀਂ ਵੀ, ਹਨੇਰਾ ਹੋ ਗਿਆ ਬਾਹਰ।
ਮੰਨੂ ਪਰੇ ਤਾਂ ਪੁੱਤ।
ਉਰੇ ਆ, ਗੱਲ ਸੁਣ।
ਯਾਰ ਨਾ ਯਾਰ, ਬਿਕਰਮ ਤਾਂ ਸੌਂਦਾ ਨਹੀਂ ਇੱਕ ਵਾਰੀ।
ਨਹੀਂ।
ਫੋਨ ਲਈ ਐ ਤੇ ਲਈ ਮੈਂ ਸੋਲਾਂ ਪਲੱਸ, ਠੀਕ ਹੈ।
Thank you.
ਡੱਬਾ ਵੀ ਤੇਰੇ ਭਰਾਵਾ ਇੱਕ।
ਹਾਂਜੀ ਭਾਈ।
ਡੱਬਾ ਵੀ ਤੇਰੇ ਨੂੰ ਪੁਰਾਣਾ ਨਾ ਕਵੇ, ਡੱਬ- ਡੱਬਾ ਦੇ ਦੇ।
ਡੱਬਾ ਥੋੜੀ।
ਗਾਇਸ, ਕੱਲ ਇਦਾਂ ਨਾ, ਕੱਲ ਬਲੌਗ ਤਾਂ ਨਹੀਂ ਪਾ ਹੋਇਆ। ਉਹ ਨਾ ਕੱਲ ਇਦਾਂ ਹੋਈ ਹੈ ਗੱਲ, ਅਸੀਂ ਹਨਾ ਬਲੌਗ ਬਣਾਇਆ ਸੀਗਾ ਤੇ ਮੈਂ ਮੈਨੂੰ ਇਹ ਸੀ ਵੀ ਇਹ ਮੈਨੂੰ ਪ੍ਰੀਤ ਕਹਿੰਦੀ ਵੀ ਬਲੌਗ ਏਦਾਂ ਏਦਾਂ ਫੋਨ ਦੇ ਵਿੱਚ। ਮੈਂ ਠੀਕ ਆ, ਓਕੇ। ਬਲੌਗ ਸਾਡਾ ਪੱਚੀ ਮਿੰਟ ਦਾ ਸੀ। ਮੈਂ ਨਵਾਂ ਫੋਨ ਲੈਣ ਗਿਆ, ਮੈਂ ਉੱਥੇ ਡਾਟਾ ਡਿਲੀਟ ਕਰਤਾ ਸਾਰਾ ਹੀ। ਬਲੌਗ ਅਪਲੋਡ ਅਪਲੋਡਿੰਗ ਹੁੰਦਾ ਪਿਆ ਸੀ, ਪਰ ਉਹ ਹੋਣਾ ਹੀ ਨਹੀਂ। ਜਦ ਮੈਂ ਕੱਟ ਦਿੱਤਾ, ਮੈਨੂੰ ਪਤਾ ਹੀ ਨਹੀਂ। ਮੈਂ ਜਦੋਂ ਦੇਖਿਆ, ਮੈਂ ਕਿਹਾ ਲੈ ਵੀ ਬਲੌਗ ਕੱਟ ਹੋ ਗਿਆ। ਸੋ ਤਾਂ ਕਰਕੇ ਕੱਲ ਨਹੀਂ ਬਲੌਗ ਪਾ ਹੋਇਆ ਤੇ ਬਾਕੀ ਸੌਰੀ। ਆਪਾਂ ਉਹਦਾ ਡੇਲੀ ਰੂਟੀਨ ਬਲੌਗ ਪਾਈਦੇ ਆ ਤੇ ਚਲੋ ਬਈ ਹੁਣ ਕੋਈ ਚੱਕਰ ਨਹੀਂ।
ਉਹ ਤਾਂ
ਤੈਨੂੰ ਕੀ ਕਹਿੰਦੇ ਰਾਤੀ? ਤੇਰੀ ਵੀਡੀਓ ਬਣੀ ਆ। ਸੱਚ ਬੋਲਣਾ, ਝੂਠ ਬੋਲੂੰਗਾ ਤਾਂ ਪਾਪ ਲੱਗੂਗਾ।
ਦੱਸ ਦੇ ਪਾਪਾ।
ਮੂੰਹ ਤੇ ਇੱਕ ਤਾਂ ਘੜੀਸੀਆਂ ਲੱਗੀਆਂ। ਸੁੱਤਾ ਉੱਠ ਕੇ ਆ ਗਿਆ ਜੀ ਬਾਹਰ ਆ ਦੇਖੋ। ਪੈਸੇ ਦਊਂਗਾ ਫੇ। ਕੀ ਬੋਲਿਆ ਸੀ?
ਪਾਪਾ ਨੂੰ ਪੈਸੇ ਦੇਊਂਗਾ।
ਪਹਿਲਾਂ ਦੱਸੋ ਦਾਦੀ ਨੂੰ ਕੀ ਬੋਲੇ ਸੀ? ਹਾਂ, ਗੈਪ ਪਿੱਛੇ ਚੱਲਾ। ਚੱਲ ਚੱਲ ਚੱਲ। ਉਹਨੂੰ ਪਤਾ ਲੱਗ ਗਿਆ ਵੀ ਹੁਣ ਛੁੱਟੀਆਂ ਜੁੱਤੀਆਂ ਦੀ ਸੰਭਾਵਨਾ ਹੈਗੀ ਹੈ ਤੇ ਨਿਕਲ ਗਿਆ। ਮੈਂ ਹਨਾ ਤੇਰੇ ਜੁੱਤੀ ਬੜੀ ਫੇਰੂ, ਸਾਹਮਣੇ ਆ ਜਾ ਇੱਕ ਵਾਰੀ।
ਦੱਸ ਦੇ।
ਹਿਸਾਬ ਨਾਲ ਰਿਹਾ ਕਰ ਮਾੜਾ ਜਿਹਾ। ਅੱਛਾ।
ਦੱਸ ਦੇ ਪੁੱਤ।
ਇਹ ਖਰਾ ਬਣਦਾ ਜ਼ਿਆਦਾ ਇਹ।
ਦੱਸ ਦੇ ਮੇਰਾ ਬੁੱਗਾ।
ਬਹੁਤ ਖਰਾ ਬਣਦਾ ਇਹ ਪ੍ਰੀਤੀ ਇਹ।
ਖਰਾ ਹੈਗਾ ਹੀ ਹੈ ਮੇਰਾ ਪੁੱਤ। ਕਹਿੰਦੇ ਤੇ ਮੈਂ ਪਾਪਾ ਖਰਾ ਆ।
ਕਾਹਦਾ ਖਰਾ ਆ? ਇਹਨੂੰ ਬੋਲਣਾ ਨਹੀਂ ਆਉਂਦਾ ਜਿਹਨੂੰ, ਖਰਾ ਥੋੜਾ ਹੁੰਦਾ ਉਹ।
ਨਹੀਂ ਬੋਲਣਾ ਆਉਂਦਾ ਮੇਰੇ ਪੁੱਤ ਨੂੰ।
ਬੰਦਾ ਬੰਦਾ।
ਸਿਆਣਾ
ਮੈਨੂੰ ਘੈਂਟ ਵਾ, ਤੂੰ ਘੈਂਟ ਹੈ।
ਨੰਨੂ, ਤੂੰ ਸਿਆਣਾ ਪੁੱਤ ਹੈ?
ਗੰਦਾ ਪੁੱਤ।
ਨਹੀਂ, ਸਿਆਣਾ ਪੁੱਤ।
ਏਦਾਂ ਗੰਦਾ ਪੁੱਤ ਨਾ ਹੋਵੇ।
ਹਾਂਜੀ ਗਾਈਜ਼, ਆਪਾਂ ਅੱਜ ਲੱਗੇ ਆ ਜੀ ਚਟਣੀ ਚਾੜਨੇ।
ਅੱਜ ਇਹ ਚਟਣੀ ਖਾਣ ਲੱਗੀ ਆ।
ਗਾਈਜ਼, ਅਸੀਂ ਲੱਗੇ ਅੱਜ ਚਾਟਨੀ ਬਣਾਉਣ।
ਟਮਾਟਰਾਂ ਦੀ। ਵਿੱਚ ਲਸਣ ਪਾ ਲਾ,
ਚਾਟਨੀ।
ਟਮਾਟਰਾਂ ਦੀ।
ਠੀਕ ਔਰ ਲਸਣ।
ਲਸਣ ਕਿੱਥੇ ਆ?
ਐਟਮਾਂ ਨਾ ਲਾਈ ਚੱਲੋ ਤੇ ਚੱਜ ਦੀ ਚੀਜ਼ ਕੋਈ ਬਣਾਓ।
ਬਿਕਰਮ ਆ, ਮੰਮੀ ਕਹਿੰਦੀ ਅਹ ਜੇ ਮੈਂ ਕਹਿੰਦੀ ਚੋ- ਚੋਰੀ ਲਾ ਕੇ ਕਹਿੰਦੀ ਸਾਗ ਕੱਟਿਆ ਕੱਟ- ਅਹ ਕੱਟਿਆ ਹੋਵੇ, ਕਹਿੰਦੇ ਸਵਾਦ ਬੜਾ ਲੱਗਦਾ ਕਹਿੰਦਾ।
ਕਿੱਦਾਂ ਕਿੱਦਾਂ?
ਉਦਣ ਬਲੌਗ ਦੇ ਵਿੱਚ ਇੱਦਾਂ ਇੱਥੇ ਬਣਾਉਂਦੀਆਂ ਸੀ ਤੇ ਸਾਗ ਸੀ ਪੁੱਟਦੀਆਂ ਜੜੋਂ, ਇਹ ਤੋਂ ਪੱਟ ਨਹੀਂ ਹੋਈ, ਏਦਾਂ ਬਹਿ ਗਈ ਜਿੱਦਾਂ ਕਿਤੇ ਕੁਰਸੀ ਡਾਹ ਬਹਿ ਗਈ ਹੁੰਦੀ ਆ।
ਕਹਿੰਦਾ ਜੇ ਮੈਂ ਚੋਰੀ ਲਾ ਕੇ ਕਹਿੰਦੇ ਇੱਥੇ ਹੀ ਬਣਾਉਂਦੇ ਸੀ।
ਇੱਕ ਜਾਣੇ ਤੇ ਝੂਟਣ ਲੱਗ ਗਈ। ਕਹਿੰਦੀ ਮੈਂ ਪਹਿਲੀ ਵਾਰ ਸਾਗ ਤੋੜਨ ਲੱਗੀ। ਮੈਂ ਕਿਹਾ ਪਰੇ ਹੋ, ਮੈਂ ਤੋੜਦੀ।
ਅੱਛਾ ਫੇਰ?
ਮੈਂ ਕਿਹਾ ਅਸੀਂ ਤਾਂ ਜਦੋਂ ਚੋਰੀ ਲਾਈਏ, ਅਸੀਂ ਤਾਂ ਏਦਾਂ ਉਹ ਬਣਦਾ ਬੜਾ ਸਵਾਦ ਹੁੰਦਾ ਚੋਰੀ ਵਾਲਾ।
ਹਾਂ।
ਅੰਕਲ ਕਹਿੰਦਾ ਤੁਹਾਨੂੰ ਇਹ ਤਾਂ ਚੋਰੀ ਲਾਉਣ ਹੀ ਦਿੱਤੀ ਤਾਂ ਅਸੀਂ ਆਪ ਹੀ ਤੋੜ ਕੇ ਦੇ।
ਆਪ ਹੀ ਦੇ ਦਿੱਤਾ ਕਹਿੰਦਾ।
ਨਹੀਂ, ਆਪ ਹੀ ਦੇ ਦਿੰਦੇ ਅੰਕਲ, ਲੋੜ ਹੀ ਨਹੀਂ ਪਈ ਕਦੀ ਵੜਨ ਦੀ ਖੇਤ 'ਚ।
ਹੂੰ, ਅੰਕਲ ਆਪੇ ਤੋੜ ਕੇ ਦੇ।
ਆ ਵੀ ਅੰਕਲ ਜਿਹੜੀ ਮਰਜ਼ੀ ਚੀਜ਼ ਲੱਗੀ ਹੋਵੇ, ਅੰਕਲ ਨੇ ਦੇਣੀ ਦੇਣੀ ਹਰੇਕ ਵਾਰ।
ਕਹਿੰਦੇ ਲੋੜ ਹੀ ਨਹੀਂ ਪਈ, ਕਹਿੰਦੇ ਕਦੀ ਲੋੜ ਹੀ ਨਹੀਂ ਪਈ ਖੇਤਾਂ 'ਚ ਵੜਨ ਦੀ, ਮਤਲਬ ਖੇਤਾਂ 'ਚ ਇਹਨਾਂ ਨੇ ਜਾਣਾ ਜ਼ਰੂਰ ਸੀ।
ਨਹੀਂ, ਹੁਣ ਬੀਜਿਆ, ਹੁਣ ਫੇਰ ਪਏ।
ਉਹ ਤੁਹਾਡਾ ਕਹਿਣ ਦਾ ਮਤਲਬ ਇਹੀ।
ਨਾ ਜਾਣਾ ਜਾਣਾ ਤੇ ਕੀ ਹੈ, ਚੱਲ ਸਾਹਮਣੇ ਲੱਗਾ ਹੋਇਆ ਸਾਰਾ ਕੁਝ, ਉਹ ਦੇਖੋ।
ਆਪਕੋ ਮੈਂ ਚੀਜ਼ ਅੱਛੀ ਸੇ ਖਿਲਾਤੀ ਹੂੰ ਗਾਇਸ।
ਗਾਇਸ,
ਕੀ ਅੱਛਾ
ਇੱਧਰ ਦੁੱਧ ਪੀਣਾ।
ਦੁੱਧ ਦਿਓ ਮੁੰਡੇ ਨੂੰ, ਸਵੇਰੇ ਸਵੇਰੇ ਉੱਠਿਆ ਅਗਲਾ।
ਇਹਨੂੰ ਵੀ ਪਾ ਲਈ ਥੋੜਾ ਜਿਹਾ ਪ੍ਰੀਤ।
ਵੀ ਤੇ ਪਾਣੀ ਵੀ ਲੈ ਗਈ
ਜੇ ਸੌ ਗਿਆ ਫਿਰ ਮੈਂ ਚਾਰ ਫੁੱਲ।
ਜੀ। ਕੀ ਹਾਲ ਚਾਲ ਜੀ ਸਾਰਿਆਂ ਦਾ?
ਸਤਿ ਸ਼੍ਰੀ ਅਕਾਲ ਜੀ।
ਸੋ ਆਪਾਂ ਚੱਲਿਆ ਰਾਇਆ ਸਾਹਿਬ, ਸੋ ਸਾਰੇ ਜਣੇ ਸਾਡੇ ਬਲੌਗ ਨਾਲ ਬਣੇ ਰਹੋ ਤੇ ਬਲੌਗ ਸਕਿਪ ਨਹੀਂ ਕਰਨਾ। ਦੇਖੋ ਸਾਡਾ ਬੱਚਾ ਛੋਟਾ ਜਿਹਾ ਬੈਠਾ।
ਆਪਾਂ ਤੁਹਾਨੂੰ ਦਿਖਾਉਂਦੇ ਆ, ਕਰਿਓ ਦਰਸ਼ਨ ਗੁਰੂ ਘਰ ਦੇ।
ਹਾਂਜੀ, ਆਹ ਦੇਖੋ ਨਿਊ ਫੋਨ ਦੀ ਖੁਸ਼ੀ 'ਚ ਚੱਲੇ ਆ ਜੀ। ਰਾਇਆ ਸਾਹਿਬ ਨੇ ਆਪਾਂ ਨੂੰ ਇੱਕ ਹੋਰ ਫੋਨ ਦੇ ਦਿੱਤਾ ਕਿ ਨਹੀਂ ਸੁਨੀਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀ ਭਾਜੀ ਬਹੁਤ ਲੋ ਵੀ, ਵਾਹਿਗੁਰੂ ਜੀ ਵਾਹਿਗੁਰੂ ਜੀ। ਲੋ ਵੀ ਆ ਲਓ ਪੁੱਤ, ਆ ਲੈ ਲਓ, ਆ ਲੈ ਲਓ, ਆ ਲੈ ਲਓ।
ਹਲੋ ਭਾਜੀ।
ਵਾਹਿਗੁਰੂ ਜੀ ਵਾਹਿਗੁਰੂ ਜੀ। ਚਲੋ ਚਾਹ ਲੈ ਲਈ, ਅ,
ਚਾਚਾ ਜੀ, ਲਓ ਜੀ। ਚਾਹ ਪੀਣੀ?
ਚਾਹ ਮੰਮੀ ਨੂੰ ਲੈ ਦੋ। ਲੋ ਵੀ ਲੰਗਰ ਲੱਗਾ ਹੋਇਆ ਰਾਹ ਦੇ ਵਿੱਚ ਭਾਈ।
ਸ਼ੀਸ਼ਾ ਥੱਲੇ ਕਰ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ।
ਲੋ ਵੀ ਆ ਲੋ ਚਾਹ,
ਭਾਬੀ ਪੀਣੀ? ਬਸ
ਤਾਂ ਕੋਈ
ਆ ਲੋ ਆ ਲੋ ਭਾਜੀ।
ਬਸ, ਨਹੀਂ ਬਸ ਬਸ।
ਵੀਰੇ ਧੰਨਵਾਦ ਜੀ, ਵਾਹਿਗੁਰੂ ਜੀ। ਓਕੇ। ਲੋ ਵੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ।
ਪਿੱਛੇ ਪਿੱਛੇ ਸੱਜਣ ਹੋ।
ਆਹ ਲੋ ਵੀ ਖਾਲਸਾ ਜੀ, ਲੰਗਰ ਲੱਗਾ ਹੋਇਆ ਇੱਧਰ ਦੇਖ ਸਕਦੇ ਤੁਸੀਂ।
ਹਾਂ ਮਹਾਵੀਰ।
ਆਹ ਦੇਖੋ ਉੱਧਰ ਲੰਗਰ ਲੱਗਿਆ, ਦੇਖੋ ਇੱਧਰ ਵੀ ਲੰਗਰ ਭਾਈ।
ਦੇਖਣਾ ਉੱਪਰ ਲਾ।
ਇੱਕ
ਹੋ ਗਿਆ ਵੀਰ ਜੀ, ਹੋ ਗਿਆ ਲੰਗਰ ਹੋ ਗਿਆ।
ਡੱਬੇ 'ਚ ਲੱਗ ਜਾਣੇ ਸੀ, ਡੱਬੇ 'ਚ ਬਹੁਤ।
ਕਰ ਲਾ ਤੂੰ ਨਾ ਫੋਨ, ਕਹਿੰਦਾ ਮੈਂ ਉੱਥੇ।
ਚਲੋ ਜੀ। ਲੋ ਵੀ ਆ ਗਏ ਆਪਾਂ ਰਾਜਾ ਸਾਹਿਬ ਜੀ।
ਜੀ।
ਤੇ ਬਾਬਾ ਦੇਖੋ ਨਵੀਂ ਗੱਡੀ ਲਈ ਕਿਸੇ ਨੇ ਓਏ, ਹਨਾ? ਅਸੀਂ ਵੀ ਇੱਦਾਂ ਹੀ ਲੈਣੀ ਗੱਡੀ ਹੁਣ। ਗੱਡੀ ਰਹਿ ਗਈ, ਗੱਡੀ ਘਰ ਤੇ ਗੱਡੀ, ਦੋ ਕੰਮ ਰਹਿ ਗਏ ਹੁਣ ਕਿ ਨਹੀਂ ਪ੍ਰੀਤ?
ਮਨਵੀਰ, ਮਨਵੀਰ ਦੇਖਿਓ ਹੁਣ, ਮਨਵੀਰ ਨੇ ਜਿੱਦ ਦੇਖਿਓ ਕਿੰਨੀ ਕਰਨੀ ਹੈ।
ਹੈਂ? ਹਾਂ ਮਨਵੀਰ, ਆ ਜਾ ਆ ਜਾ ਪੁੱਤ, ਜਿੱਦ ਨਹੀਂ ਕਰਨੀ, ਜਿੱਦ ਕੀਤੀ ਕੁੱਟ ਖਾਊ। ਆ ਜਾ,
ਤੁਸੀਂ ਰੁਮਾਲ ਬੰਨ ਲਓ, ਰੁਮਾਲ।
ਜਿੱਦ ਬਹੁਤ ਕਰਦਾ ਇਹ। ਪ੍ਰੀਤ।
ਸੰਗਤ ਕਿੰਨੀ ਹਨਾ।
ਅੱਜ ਆਪਾਂ ਜੋੜੇ ਲਾ ਕੇ ਗਿਆ।
ਲੋ ਵੀ ਆਪਾਂ ਆ ਗਏ ਆ ਰਾਜਾ ਸਾਹਿਬ ਜੀ। ਸੰਗਤ ਵੇਖ ਸਕਦੇ ਆ ਤੁਸੀਂ। ਮੈਂ ਕਿਹਾ ਵੀ ਸੰਗਤ ਹੀ ਸੰਗਤ ਅੱਜ। ਮਿਹਰ ਆ ਮਾਲਕ ਦੀ, ਮਿਹਰ ਆ ਮਾਲਕ ਦੀ, ਇੱਥੇ ਰਵੇ ਸੰਗਤ। ਦੇਖਿਓ ਕਿਤੇ ਇੱਥੇ ਦਾ। ਵਾਹਿਗੁਰੂ ਜੀ ਵਾਹਿਗੁਰੂ, ਇੱਦਾਂ ਹੀ ਇੱਦਾਂ ਹੀ ਬਸ ਸਭ ਕੁਝ ਠੀਕ ਠਾਕ। ਆਹ ਦੇਖਿਓ, ਹਾਂ। ਲੋ ਬਈ, ਜੈ ਰਾਜਾ ਸਾਹਿਬ ਜੀ, ਜੈ ਰਾਜਾ ਸਾਹਿਬ ਜੀ।
ਆਹ ਵੀ ਜਾਇ ਕਰਦੇ ਸਾਰੇ।
ਔਰ ਇਹ ਪਰਨਾ ਮੰਮਾ ਕੋ ਹੋਣਾ, ਮੰਮਾ ਕੋ
ਮਨਵੀਰ ਆਪਣਾ ਪਿੱਛੇ ਆ ਸੁੱਖੂ। ਨਹੀਂ ਨਹੀਂ, ਮਨਵੀਰ ਪਿੱਛੇ ਆ।
ਪਿੱਛੇ ਆ, ਮਤਲਬ
ਮੰਮਾ ਦੇ ਕੋਲ।
ਮੰਮਾ ਨਾ ਹੋਣਾ। ਲੋ ਜੈ ਰਾਜਾ ਸਾਹਿਬ। ਹਾਂਜੀ, ਚੋਣ ਵਾਲੇ ਮਿਲ ਗਏ ਸਾਨੂੰ, ਚੋਣ ਵਾਲੇ। ਹਾਂਜੀ ਚਲੋ ਪੁੱਤ, ਚਲੋ ਚੱਲ ਮੇਰਾ ਬੱਚਾ। ਗਿਆ ਨੀ ਸਕੂਲੇ? ਦੱਸਦੇ ਜਦੋਂ ਸਕੂਲੇ ਜਾਣਾ ਹੋਵੇ ਕਹਿੰਦਾ ਰਾਜਾ ਸਾਹਿਬ ਜਾਣਾ, ਉਦੋਂ ਏਦਾਂ ਕਹਿੰਦਾ ਇਹ, ਇਹਨੂੰ ਪਤਾ ਵੀ ਲੈ ਜਾਣਾ ਉੱਥੇ।
ਉਦੋਂ ਤੋਂ ਬਾਅਦ
ਹਾਂਜੀ ਹਾਂਜੀ, ਉਹ ਵੀ ਆਂਟੀ
ਹਾਂ, ਹੋਰ ਕਿੱਦਾਂ?
ਚੱਲ ਗਿਆ। ਬੱਲੇ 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 ਬੱਲੇ।
ਮਾਨੀ ਦਾ
ਇਹ ਇਹਨਾਂ ਗੱਲਾਂ ਕਰੀ ਕਰਦੇ, ਇਹ ਆਪਾਂ ਗੱਲਾਂ ਕਰਿਓ ਇਹਨਾਂ, ਦੇਖਿਓ ਇਹਦੇ ਵੱਲ ਦੇਖ ਕੇ ਗੱਲਾਂ ਕਰਿਓ, ਦੇਖਿਓ।
ਹਾਂ,
ਕਾਕੀ
ਇਹ ਇਹ ਦੇਖੀ ਇੱਧਰ ਨੂੰ ਜਾਂਦਾ, ਉਹ ਦੇਖੀ ਹੱਥ, ਉਹ ਦੇਖੀ ਹੱਸਦਾ।
ਚਾਜੀ ਚਾਜੀ ਕਿੱਦਾਂ?
ਅ, ਪੰਜ ਮਹੀਨੇ ਤੇ ਇੱਧਰ ਤਿੰਨ ਮਹੀਨੇ ਇਹ- ਇਹ ਬਸ ਹਨਾ।
ਹਜੇ ਤੇ ਪੰਜਵਾਂ ਲੱਗਣਾ ਹੈ ਦੋ ਤਰੀਕ ਤੋਂ ਇਹਨੂੰ।
ਉਹਨੂੰ ਤੇਰਾਂ ਤਰੀਕ ਨੂੰ ਪੰਜਵਾਂ ਲੱਗ ਮੇਰੇ ਖਿਆਲ ਲੱਗਣਾ ਪੰਜਵਾਂ।
ਦੋ ਕਰੋ, ਮੈਨੂੰ ਲੱਗਦਾ ਮਹੀਨੇ ਕੁ ਦਾ ਫਰਕ ਨਹੀਂ।
ਵਾ ਜਲ ਜਲ। ਜੈ ਰਾਜਾ ਸਾਹਿਬ ਜੀ, ਜੈ ਰਾਜਾ ਸਾਹਿਬ ਜੀ। ਅੱਜ ਸੰਗਤ ਬਹੁਤ ਅੱਜ ਪ੍ਰੀਤ।
ਹੂੰ
ਚੱਲ ਪੀਓ।
ਮੈਨੂੰ ਦਿਓ ਯਾਰ, ਮੈਂ ਤਾਂ ਪੀਊਂਗਾ।
ਅਰੇ
ਪੀ ਲਓ ਹੋਰ।
ਵਾਹ ਜੀ ਵਾਹ, ਬਸ ਪੀ ਲੈ, ਮੈਨੂੰ ਪੀ ਲੈ, ਪੀ ਲੈ।
ਪੀ ਲਓ ਪੀ ਲਓ ਪੀ ਲਓ। ਮੰਮਾ ਇਹਨੂੰ ਪੀ ਲਓ ਚੱਲ।
ਆਹ ਤੇ ਪੈਰ ਧੋਂਦਾ ਦੇਖੋ।
ਪੀਓ ਪੀਓ। ਮਨਵੀਰ ਆ ਲਓ, ਚੱਲ ਪੀਓ।
ਉਹ ਪੈਰ, ਉਹਦੇ ਪੈਰ ਧੋਂਦਾ ਹੀ ਆਪਣੇ, ਚੰਗੀ ਤਰ੍ਹਾਂ ਧੋਤੇ ਇਹਨੇ ਪੈਰ ਆਪਣੇ ਉਹਦੇ।
ਹੈ ਆਹ
ਆਹੋ ਚੰਗੀ ਤਰ੍ਹਾਂ
ਰੰਗ ਸਾਫ ਹੋ ਗਿਆ।
ਹੱਥ ਨਾਲ ਲਈ।
ਵਧੀਆ ਤਰੀਕੇ ਨਾਲ ਮਤਲਬ ਇਹਨੇ ਵਾਸ਼ ਕੀਤੇ। ਆਹ ਦੇਖੋ ਜੀ,
ਉਹਨੇ ਕਿੱਦਾਂ?
ਪੀ ਲੋ ਪੀ ਲੋ ਪੀ ਲੋ। ਇੱਧਰ ਮੰਮੀ ਦਿਖਾਇਓ ਇਹਨੂੰ। ਆਹ ਲੈ ਤਾਂ ਲਾਲੂ ਸਾਡਾ।
ਹਾਂ,
ਕੋਈ ਨਾ ਮੇਰੇ ਪੁੱਤ ਦਾ ਰੰਗ ਸਾਫ ਹੋ ਜਾਣਾ, ਕੋਈ ਨਾ।
ਏਦਾਂ ਨਾ ਕਿਹਾ ਕਰ।
ਧੁੱਪੇ ਬੈਠਾ ਰਿਹਾ ਨਾ ਥੋੜੇ ਦਿਨ ਤਾਂ ਕਰਕੇ ਹੋ ਗਿਆ ਹਨਾ।
ਹਾਂ, ਤਾਂ ਕਰਕੇ ਹੋਇਆ ਹੋਣਾ।
ਏਦੀ ਹੋਇਆ ਨਾ, ਏਦੀ ਹੋਇਆ ਨਾ।
ਗੱਲਾਂ ਦੇ ਕਰਦਾ ਉਸਤਾਦ ਇਹ
ਇਹਦਾ ਰੁਮਾਲ, ਪ੍ਰੀਤੀ ਦਾ ਰੁਮਾਲ।
ਜੀ। ਧੌਣ ਕਿੰਨੀ ਚਿੱਟੀ ਆ ਤੇ ਰੰਗ ਤੇਰਾ ਕਾਲਾ, ਵੈਸੇ ਤੂੰ ਕਰਮਾਂ ਵਾਲਾ।
ਹੋਰ ਅੱਛਾ, ਬੋਲਦਾ ਮੇਰੇ ਮੁੰਡੇ ਨੂੰ।
ਮੈਂ ਕਿਹਾ ਧੌਣ ਚਿੱਟੀ ਰੰਗ ਕਾਲਾ ਹੈ। ਮੰਮੀ ਦੇ ਕਿੱਦਾਂ ਕਰਦੀ ਓਏ ਨਿਓ ਦੇ ਪ੍ਰੀਤ।
ਰੰਗ ਤਾਂ ਮੰਮੀ ਦਾ ਵੀ ਕਾਲਾ।
ਸੋਹਣਾ ਨਾ
ਹੁਣ ਅਸੀਂ ਕੀ
ਮੰਮੀ ਤੇ ਗਿਆ। ਚਲੋ ਅੱਜ ਚਲੀਏ। ਚਲੋ ਰਾਜਾ ਸਾਹਿਬ ਜੀ, ਜੈ ਰਾਜਾ
ਰੰਗ ਚੜ ਗਿਆ
ਇਹਦਾ ਮੰਨ ਕੇ
ਸਾਹਿਬ ਜੀ,
ਚੱਕ ਚੱਕ।
ਦੇਖ ਲਾ।
ਜੈ ਰਾਜਾ ਸਾਹਿਬ।
ਕੀ ਹੋਇਆ?
ਰੰਗ ਚੜ ਗਿਆ ਨਾ ਮੰਮੀ ਦੇ।
ਮੇਰਾ ਮੁੰਡਾ
ਮੁੰਡਾ ਇੱਥੇ ਹੀ ਆ।
ਤੇਰਾ ਮੁੰਡਾ ਫੇਰ ਪਹੁੰਚ ਗਿਆ ਹੈਂ।
ਮੰਮੀ ਕਹਿੰਦੀ ਵੇਲਾ ਇਹ ਕੀ ਕਹਿੰਦਾ ਆ। ਮੈਂ ਕਿਹਾ ਹੁਣ ਮੈਂ ਇਹਨਾਂ ਨੂੰ ਕੀ ਕਵਾਂ?
ਚਲੋ ਚਲੀਏ।
ਕਹਿੰਦੇ ਸੋਨੀ ਨਹੀਂ।
ਆਇਓ ਮੜਾ ਲੱਗ ਸਾਰਿਆਂ ਨੂੰ ਜੈ ਰਾਜਾ ਸਾਹਿਬ ਜੀ। ਭਾਜੀ ਉਹਨਾਂ ਦਾ ਸ਼ਬਦ ਆ ਰਿਹਾ ਆ ਤੇ ਤੁਸੀਂ ਸਾਰੇ ਜਾਣਿਆਂ ਨੇ ਜਰੂਰ ਸੁਣਨਾ ਆ ਤੇ ਮੈਂ ਪੋਸਟਰ ਜਿਹੜਾ ਲਾ ਦੇਣਾ ਨਾ ਭਾਜੀ। ਕਦੋਂ ਆਉਣਾ ਭਾਜੀ?
ਪਹਿਲੀ ਜਨਵਰੀ ਨੂੰ ਆ ਰਿਹਾ ਰਾਜਾ ਸਾਹਿਬ ਮੇਰੇ ਰਾਜਾ ਜੀ।
ਇੱਕ ਜਨਵਰੀ ਨੂੰ। ਮੇਰੇ ਰਾਜਾ ਜੀ ਸ਼ੇਅਰ ਕਰਨਾ ਸਾਰਿਆਂ ਨੇ ਤੇ ਪੋਸਟਰ ਮੈਂ ਲਾ ਦੇਣਾ ਆ ਤੇ ਤੁਸੀਂ ਸਾਰਿਆਂ ਨੇ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਵੀ ਸਾਰੇ ਜਾਣੇ ਸੁਣ ਸਕਣ।
ਸ਼ਬਦ ਦਾ ਨਾਮ ਹੈ ਜੀ।
ਸ਼ਬਦ ਬਹੁਤ ਵਧੀਆ ਆ, ਠੀਕ ਹੈ ਨੀ?
ਜੈ ਰਾਜਾ।
ਸਤਿ ਸ੍ਰੀ ਅਕਾਲ।
ਇਹ ਦਰੀਆ ਕੋਟੀ ਲਾ
ਇੱਕ ਮਿੰਟ, ਇੱਕ ਮਿੰਟ, ਤੁਸੀਂ ਹੂੰ ਇੱਕ ਹੱਥ ਨਾਲ ਇੱਕ ਇੱਕ ਵੀਡੀਓ। ਤੁਸੀਂ ਇੱਧਰ ਆਓ, ਮੈਂ ਤੁਹਾਡੇ ਨਾਲ। ਤੋਂ ਵੱਧ ਹੋਰ ਦੁਨੀਆ ਤਾਂ ਤੁਸੀਂ ਦੇਖਦੇ ਹੋ, ਤੋਂ ਵੱਧ ਹੋਰ ਵੱਧ ਲੋਕ। ਹੁਣ ਰਾਜਾ ਸਾਹਿਬ ਆਏ ਆ, ਬੜੀ ਦੁਨੀਆ ਤੇ ਮੈਂ ਹਰੇਕ ਐਤਵਾਰ ਹੀ ਆਉਂਦਾ। ਹਾਂਜੀ ਹਾਂਜੀ, ਪਛਾਣ ਲੈਂਦੇ ਆ ਸਾਰੇ। ਨਹੀਂ ਵਧੀਆ ਲੱਗਦਾ, ਚਲੋ ਹਨਾ ਆਪਾਂ ਹਰੇਕ ਨੂੰ ਵਧੀਆ ਮਿਲੀਦਾ।
ਕੋਈ ਰਾਜੂ ਆ ਨਾ ਭਾਈ।
ਆਪਾਂ ਜਾਣਾ ਮਾਰਕੀਟ ਆ ਗਿਆ, ਤੁਸੀਂ ਵੀ ਦੱਸਦੇ ਸੀ ਆਪਾਂ। ਦੇਖੋ ਜੀ ਲੰਗਰ ਹਾਲ ਰਾਜਾ ਸਾਹਿਬ ਜੀ। ਆਹ ਪ੍ਰੀਤ ਖੜੀ ਆਹ ਸੇਵਾਦਾਰ। ਚਲੋ ਚਲੋ ਲੋ ਵੀ ਲੰਗਰ ਹਾਲ ਦੇ ਵਿੱਚ ਚੱਲੇ ਆਪਾਂ। ਵੀਰ ਜਾ ਜੈ ਰਾਜਾ ਸਾਹਿਬ ਜੀ। ਚਲੋ ਵੀ ਚਲੋ ਵੀ ਵੀ ਜੈ ਰਾਜਾ ਸਾਹਿਬ ਜੀ। ਜੈ ਰਾਜਾ। ਚਲੋ ਵੀ ਚਲੋ, ਜੈ ਰਾਜਾ ਸਾਹਿਬ ਜੀ, ਜੈ ਰਾਜਾ ਸਾਹਿਬ ਜੀ। ਇੱਧਰ ਵੀ ਆਇਓ। ਹੈਂ ਆ ਜਾ। ਹਾਂਜੀ ਪ੍ਰੀਤ, ਜੈ ਰਾਜਾ ਸਾਹਿਬ ਜੀ।
ਜੈ ਰਾਜਾ।
ਸਾਰਿਆਂ ਨੂੰ ਬੁਲਾਉਣਾ ਜੈ ਰਾਜਾ, ਜਿਹੜਾ ਕੋਈ ਵੀ ਆ ਬੁਲਾਓ ਬਸ, ਜਿਹੜਾ ਦੇਖਦਾ ਉਹਨੂੰ ਬੁਲਾਓ। ਹੋਰ ਹੋਰ ਨਹੀਂ ਕੋਈ ਨਾ ਕੋਈ ਨੀਵੇਂ ਹੋ ਕੇ ਬੁਲਾਓ। ਬਹੁਤ ਅੱਗੇ ਜਾਵਾਂਗੇ, ਗੱਲ ਗਰੰਟੀ ਦੀ ਆ। ਜਿੰਨੇ ਆਪਾਂ ਨੀਵੇਂ ਹੋ ਕੇ ਮਿਲਾਂਗੇ ਨਾ, ਰੱਬ ਨੇ ਦਸ ਗੁਣਾ ਜ਼ਿਆਦਾ ਸਾਨੂੰ ਗਾਂਹ ਲੈ ਕੇ ਜਾਣਾ। ਕਦੀ ਹੰਕਾਰ ਨਹੀਂ ਹੋਣਾ ਚਾਹੀਦਾ ਬੰਦੇ ਦਿਲ 'ਚ, ਬਸ ਸਭ ਕੁਝ ਆ।
ਬਾਕੀ ਜਿਹਨਾਂ ਨੂੰ ਮਿਲੀ ਤਾਂ ਆਪਾਂ ਸਭ ਨੂੰ ਪਤਾ ਹੀ ਹੈ ਨਾ। ਅੱਜ ਇੱਧਰ ਆਇਓ, ਸਫਾਈ ਇੱਧਰ। ਲੰਗਰ ਹਾਲ ਚ ਆ ਗਏ ਆਪਾਂ। ਜੈ ਰਾਜਾ ਸਾਹਿਬ। ਹਾਂਜੀ, ਉਹ ਦੇਖੋ ਪ੍ਰੀਤ, ਪ੍ਰੀਤ ਧਿਆਨ ਨਾਲ, ਧਿਆਨ ਨਾਲ। ਹਾਂਜੀ, ਲੰਘ ਲੈ, ਲੰਘ ਜੋ, ਕੋਈ ਨਾ, ਮੈਂ ਰੋਕਿਆ ਨਹੀਂ। ਪ੍ਰੀਤ ਇੱਧਰ ਦੇਖੀ ਪ੍ਰੀਤ।
ਲੰਗਰ ਵਾਲੀ ਪਾ।
ਆਪਣੀ ਲੰਗਰ ਹਾਲ ਦੇ ਵਿੱਚ ਸਬਜੀ ਆ ਗਈ ਆ। ਮੰਮੀ ਕਾਕਾ ਦਿਖਾ।
ਓਏ,
ਉਹ ਕੈਮਰੇ ਵੱਲ ਦੇਖਦਾ ਮੰਮੀ, ਕੈਮਰੇ ਵੱਲ ਦੇਖਦਾ।
ਆਹੋ।
ਉਹ ਤੇਰੀ ਨੂੰ ਧਿਆਨ ਦੇਖੋ।
ਉਹਨੂੰ ਵੇ ਉਹਨੂੰ ਵਿੱਚ ਫੋਟੋਆਂ ਦਿਖਦੀਆਂ ਤਾਂ ਦੇਖਦਾ ਹੈ।
ਕਹਿੰਦਾ ਅੱਜ ਮੈਂ ਕਿਹੜੀ ਜਗ੍ਹਾ ਤੇ ਆ ਗਿਆ।
ਆ ਦੇਖੋ ਜੀ, ਤੁਸੀਂ ਕੀ ਕਰਦੇ?
ਉਹ ਨਹੀਂ, ਦੋ ਸਬਜ਼ੀ ਖਾਣੀ ਮੈਂ ਕਿਹਾ ਫਿਰ।
ਚਲੋ ਕੋਈ ਨਾ, ਫੇਰ ਕੀ ਹੋ ਗਿਆ, ਨਹੀਂ ਖਾਓ ਤਾਂ ਵਧੀਆ ਗੱਲ ਆ, ਜੇ ਖਾਣੀ ਹੋਈ ਤਾਂ ਕੋਲ ਰੱਖ ਲਓ, ਕਦੇ ਵੀ ਵੇਸਟ ਨਾ ਕਰੋ।
ਚੱਲ।
ਆਇਓ।
ਹਜੇ ਇੱਕ ਸਬਜ਼ੀ ਪਈ ਗੋਭੀ, ਉਹ ਵੀ ਨੀ ਖਾ ਹੋਈ।
ਹਾਂਜੀ, ਚਲੋ ਚਲੋ ਅੱਗੇ, ਥੱਲੇ ਦੇਖੋ ਥੱਲੇ।
ਇਹਨੂੰ ਫੜੋ ਪਹਿਲਾਂ।
ਇਹਨੂੰ ਵੀ ਇਹਨੂੰ ਫੜ ਲਓ, ਕੁਛ ਨਹੀਂ ਹੁੰਦਾ, ਰਹਿਣ ਦੇ ਤੁਹਾਨੂੰ ਨਾ ਚੱਲਦੇ। ਉਹ ਆ ਜਾ, ਆ ਜਾ, ਆ ਜਾ।
ਮੈਂ ਕਿਹਾ ਫਿਰ ਰੋਟੀ ਚੋਂ ਤਾਂ ਨਹੀਂ ਆਊਗੀ।
ਨਹੀਂ ਨਹੀਂ, ਓਏ ਓਏ ਓਏ, ਇੱਥੇ ਲੈ ਗਏ। ਆ ਜਾ, ਆ ਜਾ, ਆ ਜਾ। ਮੈਨੂੰ ਪੜਦਾ ਆ। ਮੈਂ ਮੱਥਾ ਟੇਕ ਲਿਆ ਆਪਾਂ ਰਾਜਾ ਸਾਹਿਬ ਜੀ ਦਾ, ਹੁਣ ਚੱਲੇ ਆ ਵਾਪਸੀ। ਜੈ ਰਾਜਾ ਸਾਹਿਬ ਜੀ, ਜੈ ਰਾਜਾ ਸਾਹਿਬ। ਸੰਗਤ ਬਹੁਤ ਜ਼ਿਆਦਾ ਆ ਤੇ ਚਲੋ ਏਦਾਂ ਹੀ ਰਹਿਣੀ ਆ, ਵਧਣੀ ਆ ਬਹੁਤ ਜ਼ਿਆਦਾ। ਆਇਆ ਕਰੋ, ਮੱਥਾ ਟੇਕੋ ਵਧੀਆ ਤਰੀਕੇ ਨਾਲ, ਕਿ ਨਹੀਂ ਪ੍ਰੀਤ? ਜਿੱਦਾਂ ਅਸੀਂ ਟੇਕ ਕੇ ਚੱਲੇ ਆ, ਆਪਾਂ ਤਾਂ ਹਰੇਕ ਐਤਵਾਰ ਆਈਦਾ ਹੀ ਆਈਦਾ ਆ। ਸਾਨੂੰ ਤਾਂ ਹੁਣ ਰਾਹ ਏਦਾਂ ਲੱਗ ਗਿਆ ਵੀ ਵੀ ਬਸ ਪਹੁੰਚ ਗਏ ਆ, ਕਿ ਨਹੀਂ ਪ੍ਰੀਤ? ਏਦਾਂ ਹੁੰਦੀ ਆ। ਸੋ ਆਓ ਸਾਰੇ ਜਾਣੇ ਰਾਜਾ ਸਾਹਿਬ ਜੀ ਮੱਥਾ ਟੇਕਣ, ਅਸੀਂ ਵੀ ਆਈਦਾ, ਤੁਸੀਂ ਵੀ ਆਓ। ਤੇ ਹੁਣ ਆਪਾਂ ਚੱਲੇ ਹਾਂ ਵਾਪਸੀ। ਹਾਂਜੀ ਪਤਾ ਕੋਨੇ ਲੈ ਜਾਂਦਾ ਜਾ, ਇਹ ਕੋਨੇ ਲਈ ਆ ਜਾ, ਕੋਨੇ ਲਈ। ਖੁਸ਼ ਹੋਇਆ ਉਹਦੇ ਉਹਦੇ ਉਹਦੇ, ਲੈ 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 ਲੈ, ਕੋ ਖੁਸ਼ ਖੁਸ਼ ਕਿੰਨਾ ਹੋਇਆ। ਅੰਕਲ ਜੀ ਦਿਓ ਇਹਨੂੰ, ਕੀ ਲੈਣਾ ਲੈ ਲਾ ਜਲਦੀ ਜਲਦੀ, ਮਿੰਟ ਲਾ ਪੁੱਤ, ਲੈ ਲਾ ਮੇਰਾ ਪੁੱਤ। ਬਸ ਠੀਕ ਆ, ਓਕੇ ਆ, ਜੋ ਵੀ ਆ ਲੈ ਲਿਆ ਉਹਨੇ ਬੜਾ ਕੁਝ। ਤੇ ਹੁਣ ਅਸੀਂ ਜਾਣਾ ਹੈ ਘਰੇ, ਸਵੇਰ ਦੇ ਆਏ ਆ ਅਸੀਂ। ਤੇ ਸਾਨੂੰ ਏਦਾਂ ਦੋ ਚਾਰ ਘੰਟੇ ਦਾ ਹੀ ਖਰਾਬ ਖਰਾਬ ਹੋ ਜਾਂਦੇ ਆ।
ਮੈਂ ਕਰੀਤੀ ਨਾਲ ਅੰਦਰ ਉਹ ਦੇਖਦੀ।
ਵੀਡੀਓ ਦੇਖਦੇ ਹੁੰਦੇ ਤੁਹਾਡੀਆਂ।
ਤੁਸੀਂ ਕਿੱਥੋਂ ਅੰਕਲ ਜੀ? ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਲੋ ਵੀ ਆਪਾਂ ਰਾ- ਰਾਜਾ ਸਾਹਿਬ ਆਏ ਸੀ ਤੇ ਇੱਥੇ ਆਪਾਂ ਅੰਕਲ ਉਹਨਾਂ ਤੋਂ ਪਿਛਲੀ ਵਾਰੀ ਘੜੀ ਲੈ ਕੇ ਆਏ ਸੀ, ਕਾਫੀ ਮੈਸੇਜ ਆਏ ਕਿੱਥੋਂ ਲਈ ਹੈ ਨਾ, ਤੇ ਉਹ ਮੈਂ ਰਾਜਾ ਸਾਹਿਬ ਤੋਂ ਲਈ ਸੀ ਅੰਕਲ ਉਹਨਾਂ ਕੋਲ। ਆਹ ਦੇਖ ਸਕਦੇ ਆ ਤੁਸੀਂ ਘੜੀਆਂ, ਤੁਸੀਂ ਸਾਰੇ ਜਾਣੇ ਆਓ ਘੜੀਆਂ ਲਓ ਤੇ ਬਹੁਤ ਵਧੀਆ ਰੇਟ ਆ। ਮੇਰੇ ਜਿਹੜੇ ਘਰੇ ਲੱਗੀ ਹੋਈ ਘੜੀ ਪੁੱਛਦੇ ਆ ਤੁਸੀਂ, ਉਹ ਇੱਥੋਂ ਲਈ ਸੀ, ਮੈਂ ਵੀਡੀਓ ਵੀ ਪਾਈ ਸੀ ਮੈਂ, ਪਰ ਲੋਕੇਸ਼ਨ ਨਹੀਂ ਦੱਸੀ ਸੀ। ਲੋਕੇਸ਼ਨ ਰਾਜਾ ਸਾਹਿਬ ਜੀ, ਆਓ ਉੱਥੇ ਜਦੋਂ ਆਉਂਦੇ ਆ ਤੁਸੀਂ ਮੱਥਾ ਟੇਕਣ ਮਜਾਰੇ ਦੇ, ਇੱਥੇ ਆਓ ਤੇ ਘੜੀਆਂ ਲੈ ਜਾਓ। ਠੀਕ ਹੈ ਜੀ।
ਆ ਗੱਡੀ ਵੱਜ ਗਈ। ਐਕਸੀਡੈਂਟ ਹੋ ਗਿਆ। ਅੱਜ ਐਕਸੀਡੈਂਟ ਹੋ ਗਿਆ।
ਆਉਂਦੀ ਹੋਊਗੀ, ਚਲਾਉਂਗਾ ਅਗਲਾ ਹੁਣ।
ਹਾਂਜੀ ਗਾਇਜ਼, ਆਪਾਂ ਵੀ ਆਏ ਸੀਗੇ ਇੱਥੇ ਭੋਗਪੁਰ। ਭੋਗਪੁਰ ਦੇਖਿਆ ਆਣ ਕੇ ਤਾਂ ਸਾਰੀ ਮਾਰਕੀਟ ਜਿਹੜੀ ਆ ਉਹ ਬੰਦ ਹੋਈ ਪਈ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ,
ਭੈਣ ਚੋਦ।
ਆਹ ਦੇਖੋ ਜੀ, ਇੱਧਰ ਸਬਜ਼ੀਆਂ ਦੀਆਂ ਦੁਕਾਨਾਂ ਹੀ ਸਿਰਫ
ਉਹ ਬਾਬਾ ਕੱਪੜੇ ਕੁੱਪੜੇ ਤਾਂ
ਪ੍ਰੀਤੀ
ਖੁੱਲੀਆਂ ਆ।
ਮਿਲਣੇ ਹੀ ਨਹੀਂ ਕਿਤੇ ਹੁਣ।
ਆ ਹਾਂ ਦੇ ਕੱਪੜਿਆਂ ਦੀ ਦੁਕਾਨ ਇਹ
ਕੱਪੜੇ ਕਿਤੇ ਵੀ ਨਹੀਂ।
ਕਿਹੜੀ ਕਿਹੜੀ
ਆ ਮੋਰਲੀ ਹਾਂ ਦੇ ਮੂਹਰੇ
ਉਹ ਲੈ ਸਾਰਾ ਬਾਜ਼ਾਰ ਆਹ ਦੇ
ਕਿੱਥੇ?
ਦੀਪੂ ਆ ਦੇ ਸਾਹਮਣੇ।
ਉੱਥੋਂ ਤਾਂ ਜੁੱਤੀਆਂ ਮਿਲਣੀ। ਜੁੱਤੀ ਜਾਤੀ ਕਿੰਨੇ ਲੈਣੀ ਸੀ ਤੁਹਾਡੇ ਤੋਂ?
ਬੂਟ ਲੈਣੇ ਆ।
ਪ੍ਰੀਤ ਨੇ ਹਾਂ
ਬੂਟ ਲੈਣੇ ਤੂੰ ਯਾਰ?
ਹਾਂ,
ਪ੍ਰੀਤੀ ਪ੍ਰੀਤੀ ਇੱਥੋਂ ਪੁੱਛ ਲਾ ਇੰਨੇ ਇੰਨੇ
ਬੂਟ ਤੋਂ ਉੱਥੋਂ ਥੋੜੋ ਤੇਰੇ ਬਾਨੀ ਗੱਲ।
ਨਹੀਂ ਮਿਲਣੇ ਮੰਮਾ ਇੱਥੋਂ, ਇਨਰ ਨਹੀਂ ਮਿਲਣਾ,
ਆਹ ਦੇ ਆ ਆ ਕਰੀ ਕਣਾ ਆ ਦੇ
ਇਹ ਪਰ ਮਸ਼ੀਨ ਤੇ ਆ, ਆਹ ਮਸ਼ੀਨ ਤੇ ਇਹ
ਇਨਰ ਨਹੀਂ ਮਿਲਣਾ ਨਾ ਉਹਦੇ ਨਾਲ ਦਾ। ਇਨਰ ਚਾਹੀਦਾ ਆਪਾਂ ਨੂੰ ਬਲੈਕ ਕਲਰ ਦਾ, ਜਿੱਦਾਂ ਮੇਰੇ ਤੋਂ ਵਾਈਟ ਕਲਰ ਦਾ ਨਹੀਂ ਆ, ਉਹਦਾ ਦਾ ਬਲੈਕ ਕਲਰ ਦਾ ਚਾਹੀਦਾ ਆ।
ਇਨਰ ਚਾਹੀਦਾ ਕਿੱਦਾਂ ਦਾ? ਲੈ ਦਿੰਦਾ, ਦੋ ਮਿੰਟ ਦੇ ਮੈਨੂੰ, ਉੱਥੇ ਕਦੀ ਕੰਮ ਮਿਲ ਜਾਣੀ। Inner inner inner
machine ਤੇ ਸਿਲਾਈ ਕੱਪੜਿਆਂ ਵਾਲਾ
so guys, ਅਸੀਂ ਇੰਨਾ ਕੁ ਜ਼ਿਆਦਾ ਹਮ।
ਚੱਕ ਲਿਆ ਉਹਨੇ ਕਿਆ?
ਚੱਕ ਲਿਆ, ਚੱਕ ਲਿਆ, ਕਹਿੰਦੇ ਚੱਲ ਜਾਓ।
ਮੈਂ ਖਰਾ ਰੱਖਿਆ ਥੱਲੇ, ਦਿਖਿਆ ਦਿਖਦਾ ਨਹੀਂ ਨਾ ਮੋਰਿਓ ਯਾਰ ਇੰਨਾ।
ਨਹੀਂ ਨਹੀਂ, ਹਾਂ, ਇੱਧਰੋਂ ਇੱਕ ਦਿਖਦਾ ਨਹੀਂ ਆ ਨਾ।
ਇੱਥੇ ਤੱਕ ਗੱਡੀ ਚਾਹੀਦੀ ਆ, ਮੈਂ ਥੱਲੇ ਕੁਛ ਰੱਖ ਹੀ ਲਿਆ ਕਰਨਾ ਸੀਟ ਨਵੀਂ ਦਾ।
ਨੀ
ਇੱਕ ਤੁਸੀਂ ਪਿੱਲੋ ਲੈ ਲਓ।
ਆ ਤੇਰੀ ਜਾਕਟ ਦੇਵਾਂ
ਉਹ ਲੈ ਆਹ ਦੇ ਸੰਜੀਵ ਗਾਰਮੈਂਟਸ ਖੁੱਲਾ ਆ, ਲੈ ਮਿਲ ਜਾਣੇ ਤੇਰੇ ਇੱਥੋਂ ਕੱਪੜੇ ਆ ਜਾ।
ਆਹ ਹਾਂ, ਉਹ ਤੋਂ ਮਿਲ ਜਾਣੇ ਆ।
ਹਾਂ ਇੱਥੋਂ ਨਿਆਣੇ ਦੇ ਮਿਲ ਜਾਣੇ।
ਹੂੰ, ਇੱਥੋਂ ਮਿਲ ਜਾਣੇ ਆ।
ਲੈ ਤੂੰ ਕਹਿੰਦਾ ਖੁੱਲਾ ਨਹੀਂ ਹੁੰਦਾ ਹੱਥ। ਉਹ ਅਗਲੀ ਵੀ ਖੁੱਲੀ ਆ,
ਬਸ ਸਹੀ ਆ।
ਐਵੇਂ
ਹੂੰ, ਹਾਈ ਸਟਾਈਲ
ਪਹਿਲਾਂ ਡਰਾਮੇ
ਦੇਖਿਆ ਨਹੀਂ ਹੈਗਾ ਜਦ।
ਦੇਖਦੇ ਆ ਗਾਇਸ।
ਹਾਂਜੀ ਲੋ ਵੀ ਮਨਵੀਰ ਦੇ ਕੱਪੜੇ ਲੈਣ ਆਏ ਆ ਆਪਾਂ, ਤੇ ਆਪਣਾ ਕੱਲ ਨੂੰ ਜਨਮ ਦਿਨ ਆ, ਉਧਰ ਆਪਾਂ ਜਾਣਾ ਆ, ਤੇ ਉਧਰ ਰਾਜਾ ਸਾਹਿਬ ਤੋਂ ਵਾਪਸੀ ਆ ਗਏ ਤੇ ਕੱਪੜੇ ਲੈਣ ਆਏ ਆ।
ਉਹਦੇ ਸ਼ੂਜ਼ ਦੇਖਣੇ ਸੀ, ਸ਼ੂਜ਼ ਕਿੱਥੋਂ ਲੈਣੇ ਆ?
ਸ਼ੂਜ਼ ਦੇਖਣੇ ਆ ਇਹਦੇ? ਚਲੋ ਉਹ ਤਾਂ ਕੋਈ ਨਾ, ਸਵੇਰੇ ਵੀ ਲੈ ਲਾਂਗੇ ਖੜੇ ਟਾਈਮ।
ਨਾਈਸ ਪੀਸ ਹੈ।
ਆ ਵੀ ਆਹ ਵਧੀਆ ਆ ਟੋਪ, ਆਹ ਭਾਜੀ ਵਧੀਆ ਯਾਰ, ਇਹਦਾ ਪੈਂਟ ਵਧੀਆ ਹੋਵੇ।
ਗ੍ਰੇ ਕਲਰ ਅੱਛੀ ਹੈ ਮੈਚਿੰਗ।
ਆ ਵੀਰੇ ਆਹ ਕੱਢ ਵੀਰੇ, ਇੱਕ ਆਹ ਕੱਢ ਦੇ।
ਹੋਰ ਵੀ ਦਿਖਾ
ਕਿੰਨੇ ਲੈਣੇ ਆ
ਕੀ ਕਿੰਨੇ ਲੈਣੇ? ਇੱਕ ਸੂਟ ਲੈ ਲਓ ਬਸ।
ਫਿਰ? ਹੋਰ ਕੀ ਦੇਖਣੇ ਵੇ? ਰਹਿਣ ਦੇ ਵਿਚਾਰੇ ਤਾਂ ਨਿਕਲਾਈ ਜਾਣੇ ਆ ਹੋਰ ਵੱਧ।
ਨਹੀਂ, ਮੈਂ ਦੇਖਣੇ ਆ ਹੋਰ, ਮੈਨੂੰ ਪਸੰਦ ਨਹੀਂ ਆਉਂਦੇ। ਆਹ ਦਿਖਾਓ ਭਾਈ।
ਭਾਜੀ ਆ ਵੀ ਆਹ ਪਤਾ ਇਹ ਤਾਂ ਲੱਗਦਾ ਕੋਟ ਪੈਂਟ ਭਾਜੀ,
ਹਾਂ ਲਓ।
ਮੰਮੀ, ਦੇਖਿਓ ਤਾਂ ਮਾੜਾ ਜਿਹਾ।
ਕਿਤੇ ਤਾਂ ਕੋਟ ਪੈਂਟ ਲੱਗਦਾ
ਹਾਂਜੀ,
ਇਹ ਲੈ ਜਿਹੜਾ
ਮੰਮੀ, ਕੋਟ ਪੈਂਟ ਲੱਗਦਾ ਨਾ ਇਹ ਆ ਦੇ।
ਇੱਕ ਆ ਵੀ ਮੈਚਿੰਗ ਬਹੁਤ ਸੋਹਣੀ ਹੈ ਨਾ ਕਰੀਮ।
ਹਾਂ ਹਾਂ ਵੀ ਸੋਹਣੀ ਆ ਵਾਕਈ।
ਸੋਹਣਾ ਨਾ
ਉਹ ਉਹ ਆਹ
ਆਹੋ ਲੈ
ਆਹ ਸੋਹਣਾ ਹੈ।
ਨਹੀਂ ਪ੍ਰੀਤ, ਆ ਆਹ ਬਹੁਤ ਸੋਹਣਾ ਹਾਲ
ਸੋਹਣਾ ਲੱਗਾ ਉਹ ਬਲੈਕ ਪੈਂਟ ਵਾਲਾ ਲੈ ਲਓ।
ਜੀ। ਪਤਾ ਲੈ ਦਿੰਦਾ ਚੀਜੀ, ਪਹਿਲਾਂ ਕੱਪੜੇ ਲੈ ਲਓ, ਠੀਕ ਆ?
ਦੇਖੋ ਆਹ ਦੇਖ ਲਓ ਫਿਰ। ਵਿਕਰਮ,
ਹੈਂ
ਦੀਦੀ ਦੋ।
ਚੀਜੀ ਲੈ ਦਿੰਦੇ ਆ ਪੁੱਤ ਤੈਨੂੰ।
ਵਿਕਰਮ, ਆਹ ਸਹੀ ਆ ਬਲੈਕ ਪੈਂਟ ਵਾਲਾ।
ਹਾਂ, ਕਿਹੜਾ? ਨਹੀਂ ਗੁਰੂ, ਆਹ ਵਧੀਆ ਲੱਗਾ। ਦਿਖਾ ਤਾ ਮੈਨੂੰ, ਦੋਨੇ ਦਿਖਾ ਲਓ।
ਸੋਹਣਾ
ਹੂੰ, ਆਹ ਵਧੀਆ।
ਹਾਂ, ਲੈ ਲਓ।
ਚੱਕੋ ਵੀ, ਡਨ ਹੋ ਗਿਆ ਜੀ ਇੱਧਰ। ਹਾਂਜੀ, ਇਹ ਰੰਗ ਸੋਹਣਾ, ਇਹ ਲੈ ਲਓ ਫਿਰ।
ਹਾਂ,
ਮੈਨੂੰ ਮੈਨੂੰ ਤਾਂ ਫਿੱਕਾ ਜਿਹਾ ਲੱਗਾ ਆਹ ਦੇ।
ਫਿੱਕਾ ਸੋਹਣਾ ਨੀ ਲੱਗਣਾ।
ਚਲੋ ਲੈ ਲਓ, ਆਹ ਲੈ ਲਓ।
ਪੈਂਟ ਅੱਗੇ ਚਿੱਟੀ ਜਿਹੜਾ ਹੈਗਾ ਉੱਤੇ।
ਦੇ ਦੇ ਭਾਜੀ, ਆਹੀ ਦੇ ਦੇ। ਕੋਈ ਇਹਨਾਂ ਨੇ ਇਹਨਾਂ ਦੀ ਮਰਜ਼ੀ ਚੱਲਣੀ ਹੈ। ਮੰਮੀ, ਇਹਨੂੰ ਕੀ ਲੈ ਕੇ ਜਾਣੇ ਆ? ਇਹਨੂੰ ਇਹਨੂੰ ਘੋੜੂ ਏ ਘੋੜੂ ਚੱਡਾ ਇੱਧਰ।
ਵਿਹਲੇ ਹੀ ਲੈ ਲਈ।
ਭਾਜੀ, ਇਹਦੇ ਲਈ ਪੂਰਾ ਸੂਟ ਦਿਖਾ ਦਿਓ।
ਉਹ ਓਏ, ਹੈਲੋ, ਸਤਿ ਸ਼੍ਰੀ ਅਕਾਲ, ਕਿੱਦਾਂ ਜੀ? ਪ੍ਰੀਤ ਇੱਧਰ
ਦੇਖੋ, ਤੁਹਾਡੇ ਤੋਂ ਦਸ ਰੁਪਏ ਸੀਗੇ।
ਹੈਗੇ ਆ, ਲੈ ਜਾਂਦਾ ਚੀਜ਼ਾਂ ਨੂੰ, ਸਬਰ ਕਰ ਲਾ, ਮੈਨੂੰ ਕਿਹਾ।
ਜਾਓ, ਇਹ ਤਾਂ ਬਹੁਤ
ਹਾਂ, ਇੱਕ ਆਹ ਦੇਖਿਆ, ਇਹਦੇ ਇਹਦੇ ਥੱਲੇ ਉਹਦੀ ਹਨਾ ਉਹ ਪਾ ਕੇ ਵਾਈਟ ਜਾਂ ਕੁਛ ਨਾ।
ਥੋੜਾ ਵੱਡਾ ਹੋਊਗਾ ਤਾਂ ਕੋਈ ਨਹੀਂ। ਕੱਪੜੇ ਵੀ ਪੈਣੇ ਉਹਦੇ ਨਿਆਣੇ ਦੇ।
ਭਾਜੀ ਆਹ ਦੇਖ, ਵੱਡਾ ਭਾਜੀ ਡੱਬਾ ਬਹੁਤ ਵੱਡਾ, ਬਹੁਤ ਵੱਡਾ ਭਾਜੀ।
ਬਹੁਤ ਵੱਡਾ ਭਾਜੀ।
ਨਹੀਂ, ਕੱਪੜੇ ਵੀ ਇੱਕ ਦੋ ਪੈਂਦਾ ਹੀ ਆ।
ਆਪਾਂ ਨੂੰ ਤਾਂ ਆਪਾਂ ਨੂੰ ਤਾਂ ਇੰਨਾ ਕੁ ਚਾਹੀਦਾ ਭਾਜੀ,
ਨਹੀਂ ਮੰਮੀ, ਵੱਡਾ ਬਹੁਤ ਆ, ਫਿਰ ਵੀ ਵੱਡਾ ਆ।
ਵੱਡਾ ਆ। ਆਹ ਦੇਖੀ ਪ੍ਰੀਤ,
ਉਹ ਅੱਗੇ ਤਾਂ ਬਹੁਤ ਸੂਟ ਲਗਾਈ ਪਤਾ ਨੀ।
ਨਹੀਂ, ਉਸ ਮਾੜੇ ਇੱਕ ਨੰਬਰ ਛੋਟਾ ਲੈ ਲੈਨੇ ਆ।
ਚੈਨਲ ਵਾਸਤੇ ਨਾ ਸਪੈਸ਼ਲ ਹੁੰਦੀ ਹੈ।
ਆਹ ਦੇਖ, ਸਪੈਸ਼ਲ ਦੇਖ।
ਆ ਦੇਖੋ, ਠੀਕ ਆ ਸਾਈਜ਼।
ਆਹ ਦੇ ਮਾਂ, ਆਹ ਤੇ ਜਿੱਦਾਂ ਮੈਂ ਏਦਾਂ ਪੂਰਾ ਸੂਟ ਮੰਗਦੀ ਆ ਇਹਦੇ।
ਉਹ ਬੱਲੇ, ਆਹ ਸਹੀ ਆ, ਆਹ ਓਕੇ ਆ,
ਇਹਦੇ ਤੋਂ ਭਾਵੇਂ ਦੋ ਲੈ ਲਿਓ, ਠੀਕ ਆ।
ਆਹ ਸਹੀ ਆ ਭਾਜੀ। ਇੱਕ ਆਹ ਕਰ ਦੋ
ਇਹਦੇ 'ਚ ਕੋਈ ਸਾਈਜ਼ ਹੈ ਭਾਜੀ? ਉਹ ਸਾਈਜ਼ ਕਹੀ ਨਹੀਂ, ਕਲਰ ਹੈ ਹੋਰ ਕੋਈ?
ਟੋਪੀ।
ਇਹ ਕਾਹਤੋਂ ਰੋਂਦਾ ਪਿਆ?
ਕੀ ਹੈ ਪੁੱਤ? ਤੈਨੂੰ ਸਾਰੇ ਪਿਆਰ ਕਰਦੇ ਆ, ਤੈਨੂੰ ਤੈਨੂੰ ਪਿਆਰ
ਕੋਈ ਪਿਆਰ ਨਹੀਂ ਕਰਦਾ।
ਤੈਨੂੰ ਅਸੀਂ ਨੀ ਪਿਆਰ ਕਰਦੇ,
ਕਰਦੇ ਆ ਸਾਰੇ ਜਾਣੇ, ਠੀਕ ਆ?
ਆਹ
ਭੂਏ
ਚੱਲ
ਦੇਖੋ ਵੀ, ਉਹ ਵੀ
ਚੜੇ
ਲੈ,
ਦੇਖੋ ਕਲਰ।
ਕਹਿਣ ਲੱਗ ਪਿਆ ਹੁਣੇ।
ਮੈਨੂੰ ਕੋਈ ਪਿਆਰ ਨਹੀਂ ਕਰਦਾ। ਲੈ, ਇਹ ਕਾਫੀ ਕਲਰ ਇਹਦੇ ਵਿੱਚ।
ਹਾਂ, ਆਹ ਕਲਰ ਸੋਹਣਾ ਨੀ?
ਬਿਨਾਂ ਪਿਆਰ ਤੋਂ ਹੀ ਤੈਨੂੰ ਬਹੁਤਾ ਜ਼ਿਆਦਾ ਦੇਈ ਜਾਂਦੇ।
ਹੂੰ, ਕਲਰ ਤਾਂ ਦੋ ਦੋ ਲੈ ਲਾ ਬੱਚੇ ਲਈ।
ਦੋ ਲੈਣੇ ਆ, ਇੱਕ ਇਹ ਕਲਰ ਲੈ ਲਾਂਗੇ, ਠੀਕ ਆ। ਕੁਛ ਹੋਰ ਦਿਖਾ ਦਿਓ ਕੁਛ।
ਸੋਲਾਂ ਇੱਕ ਨੰਬਰ ਲੈ ਲਓ, ਇੱਕ ਚੌਦਾਂ ਨੰਬਰ, ਚੌਦਾਂ ਲੈ ਲਓ, ਠੀਕ ਹੈ।
ਭਾਜੀ ਕਹਿੰਦੇ ਇੱਕ ਚੌਦਾਂ ਨੰਬਰ, ਇੱਕ ਸੋਲਾਂ ਨੰਬਰ, ਦੋ ਲੈ ਲਓ।
ਅੱਛਾ,
ਚੌਦਾਂ ਸੋਲਾਂ
ਇਹ ਆ ਜਾਣਾ ਭਾਜੀ, ਇਹ ਆ ਜਾਣਾ ਆ
ਤੁਸੀਂ ਕਿੱਦਾਂ ਕਰਨੀ ਹੈ?
ਭਾਈ, ਚੌਦਾਂ ਨੰਬਰ ਕਿਹੜਾ
ਕੁਛ।
ਚੌਦਾਂ ਇਹ ਵਾਲਾ ਆ, ਸੋਲਾਂ ਇਹ ਵਾਲਾ।
ਭਾਜੀ,
ਆ?
ਚੌਦਾਂ ਪ੍ਰੋਪਰ ਆ ਜਾਊਗਾ, ਥੋੜਾ ਜਿਹਾ
ਇੱਕ ਮਤਲਬ
ਇੱਕ ਤਾਂ ਆਪਾਂ ਇੱਕ ਤਾਂ ਕਢਾਇਆ ਯਾਰ।
ਵੱਡਾ ਹੋਊਗਾ।
ਹਾਂ, ਇੱਕ ਇਹ ਕਰ ਦਿਓ, ਹੋਰ ਹੋਰ ਮਤਲਬ ਕੋਈ ਡਿਜ਼ਾਈਨ ਹੋਰ ਦਿਖਾ ਦਿਓ ਭਾਜੀ।
ਹਾਂ, ਇੱਕ ਤਾਂ
ਚਲੋ ਇੱਕ, ਚਲੋ ਆਹ ਦੇ ਦੋ, ਦੇ ਦੋ।
ਥੋੜਾ ਹੀ ਦੇ ਮਾਨਾ। ਆ ਲਓ, ਆ ਸੋਹਣਾ ਸ਼ੇਡ।
ਕੋਈ ਡਿਜ਼ਾਈਨ ਹੈ ਨਹੀਂ ਹੋਰ ਕੋਈ? ਡਿਜ਼ਾਈਨ ਹੋਰ ਕੋਈ ਦਿਖਾ ਦਿਓ ਜਿੱਦਾਂ।
ਡਿਜ਼ਾਈਨ ਭਾਈ, ਡਿਜ਼ਾਈਨ ਤੁਹਾਨੂੰ ਅਸੀਂ ਦਿਖਾਵਾਂਗੇ।
ਹਾਂਜੀ, ਇੱਕ ਤਾਂ ਉਹ ਦੇਖ ਲਾਂਗੇ।
ਬਰਬਰੀ ਕਰ ਦਿਖਾ ਜੀ। ਹਾਂ, ਕਿਹੜਾ ਭਾਜੀ?
ਦਿਖਾਓ ਤੂੰ।
ਨਹੀਂ, ਰਹਿਣ ਦੇ ਭਾਜੀ, ਇੱਦਾਂ ਪਹਿਲਾਂ ਬੜੇ ਚੱਲੇ।
ਮਰੀਜ਼ ਦੇ ਡੱਬਾ ਲੱਗਾ।
ਮੈਨੂੰ ਬਚ ਗਿਆ ਤੂੰ ਓਏ।
ਮੰਮਾ ਨੂੰ ਪੁੱਛੋ ਕਿ ਇਹਦਾ ਕਲਰ ਕਿੱਦਾਂ ਦਾ।
ਨਹੀਂ, ਤੁਹਾਨੂੰ ਦੇਖੋ ਤੁਸੀਂ।
ਤੁਸੀਂ ਦੇਖੋ ਕਲਰ ਕੋਈ।
ਚੱਲ ਲਿਆ ਤਾਂ ਅੱਜ ਦੁਕਾਨ ਤੋਂ ਲਿਆ ਜਾ, ਚੱਲ ਜਾ ਦੇਖੀ ਦੇਖੀ
ਆਹ ਸੋਹਣਾ ਆਹ ਦੇਖ, ਆਹ ਰੰਗ ਮਾੜਾ ਲੱਗਦਾ ਨੀ ਪਾਇਆ।
ਨਹੀਂ, ਆ ਸੋਹਣਾ ਰੰਗ ਲੱਗਦਾ।
ਹੂੰ ਫਿਰ ਇੰਨਾ ਕਾਲਾ ਥੋੜੀ ਆ।
ਹੌਲੀ ਹੌਲੀ।
ਇਹ ਮੇਰਾ ਮੁੰਡਾ ਕਹਿੰਦਾ ਸੋਹਣਾ ਲੱਗਦਾ।
ਹੂੰ।
ਕੱਪੜੇ ਪਸੰਦ ਕਰ ਪੁੱਤ ਤੂੰ ਆਪਣੇ।
ਕੱਪੜੇ ਕੱਪੜੇ ਪਸੰਦ ਕਰੋ ਆਪਣੇ ਕੱਪੜੇ, ਕੱਪੜੇ ਸਿਲੈਕਟ ਕਰੋ ਸਰਦਾਰ ਜੀ,
ਤੂੰ ਕਿਹੜੇ ਲੈਣੇ, ਤੂੰ ਦੱਸ ਮੈਨੂੰ। ਇਹ ਵੀ ਸੂਟ ਪਸੰਦ ਆ ਤੇਰੇ? ਆਹ ਤੈਨੂੰ ਸੋਹਣਾ ਲੱਗਦਾ ਮੈਨੂੰ, ਆਹ ਸੋਹਣੇ, ਆਹ ਸੋਹਣੇ ਆ, ਆਹ ਨੇ ਨਾ।
ਸਰਦਾਰ ਸਾਹਿਬ ਜੀ।
ਹਾਂ, ਕਹਿੰਦਾ।
ਏਦਾਂ ਪਾਉਣਾ ਕੁਛ ਗੋਲ ਗਲੇ ਵਿੱਚ।
ਦਿਖਾਓ ਤਾਂ। ਨਹੀਂ ਨਾ।